ਤੇ ਮੇਰੇ ਪਿਆਰੇ ਸਾਥੀਓ, ਤੁਸੀਂ ਅਲੱਗ-ਅਲੱਗ ਥਾਵਾਂ ਤੋਂ ਅੱਜ ਜੋ ਪਟਿਆਲੇ ਹਲਕੇ 'ਚ ਕਾਮਯਾਬੀ ਮਿਲੀ ਹੈ, ਉਹਦੇ ਬਾਰੇ ਮੇਰੇ ਨਾਲ ਖੁਸ਼ੀ ਸਾਂਝੀ ਕਰਨ ਆਏ ਹੋ। ਮੈਂ ਤੁਹਾਡਾ ਬਹੁਤ ਧੰਨਵਾਦੀ ਹੈਗਾ। ਮੱਟੂ ਸਾਹਿਬ ਤੁਹਾਡੇ ਇੱਕ ਨਿਧੜਕ ਯੋਧੇ ਨੇ, ਜਿਨ੍ਹਾਂ ਨੂੰ ਮੈਂ ਪਿਛਲੇ ਦੋ ਤਿੰਨ ਸਾਲ ਤੋਂ ਬਹੁਤ ਕਲੋਜ਼ਲੀ ਮੈਂ ਇਹਨਾਂ ਦੀਆਂ ਜੋ ਗਤੀਵਿਧੀਆਂ ਨੇ, ਜੋ ਇਹ ਕੰਮ ਕਰ ਰਹੇ ਨੇ ਦਲਿਤ ਵਰਗ, ਵੰਚਿਤ ਵਰਗ ਵਾਸਤੇ, ਉਹ ਮੈਂ ਫੋਲੋ ਕਰਦਾ ਪਿਆ ਔਰ ਲਗਾਤਾਰ ਇਹਨਾਂ ਦੀ ਫੇਸਬੁੱਕ ਤੇ ਮੈਂ ਇਨ ਟੱਚ ਰਹਿੰਦਾ ਹੈਗਾ। ਪੰਜਾਬ ਨੂੰ ਵੀ, ਹਿੰਦੁਸਤਾਨ ਨੂੰ ਵੀ ਦਿਆਨਤਦਾਰ ਤੇ ਆਪਣੇ ਆਪਣੇ ਲੋਕਾਂ ਵਾਸਤੇ ਪ੍ਰਤੀਬੱਧ, ਸੰਵਿਧਾਨ ਵਾਸਤੇ ਪ੍ਰਤੀਬੱਧ ਚਿਹਰਿਆਂ ਦੀ ਲੋੜ ਹੈ, ਸ਼ਖਸੀਅਤਾਂ ਦੀ ਲੋੜ ਹੈ। ਮੱਟੂ ਸਾਹਿਬ ਉਹਨਾਂ ਵਿੱਚ ਇੱਕ ਨੇ, ਜਿਨ੍ਹਾਂ ਨੇ ਬੜੀ ਦ੍ਰਿੜਤਾ ਨਾਲ ਸਿਰਫ ਮੁਲਾਜ਼ਮ ਵਰਗ ਦੀ ਨੁਮਾਇੰਦਗੀ ਕੀਤੀ ਹੈ, ਬਲਕਿ ਕੁੱਲ ਦਲਿਤ ਸਮਾਜ ਵਾਸਤੇ ਵੀ ਇੱਕ ਉਹ ਚਾਨਣ ਮੁਨਾਰਾ ਬਣੇ ਨੇ। ਵੀ ਬਾਬਾ ਭੀਮ ਰਾਓ ਅੰਬੇਦਕਰ ਨੇ ਕਿਹਾ ਸੀਗਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਤੇ ਇਹ ਤਿੰਨੇ ਇੱਕ ਅਜਿਹਾ ਨੁਕਤਾ ਹੈਗਾ ਕਿ ਜੇਕਰ ਆਪਾਂ ਦਲਿਤਾਂ ਦਾ ਜਾਂ ਜਿਹੜੇ ਪਛੜੇ ਵਰਗ ਨੇ ਜਾਂ ਜੋ ਹਾਸ਼ੀਏ ਤੇ ਧੱਕੇ ਹੋਏ ਲੋਕ ਨੇ ਸਮਾਜ ਵਿੱਚ, ਉਹਨਾਂ ਵਾਸਤੇ ਕੁਝ ਕਰਨਾ ਹੈਗਾ ਤਾਂ ਇਸ ਫਾਰਮੂਲੇ ਤੇ, ਇਸ ਜਿਹੜੀ ਉਹਨਾਂ ਦੀ ਇੱਕ ਜਿਹੜੀ ਡਿਕਟੇਸ਼ਨ ਹੈ ਇਹ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਇਹਨੂੰ ਮਨ ਬਸਾਨ ਬਸਾਨ ਦੀ ਲੋੜ ਹੈਗੀ। ਇਸ ਤੋਂ ਬਗੈਰ ਜਿਹੜਾ ਹੈਗਾ ਨਾ ਉਹ ਗੱਲ ਨਹੀਂ ਬਣਦੀ, ਕਿਉਂਕਿ ਜਿਹੜੀ ਪੜ੍ਹਨ ਦਾ ਮਤਲਬ ਹੈ ਦਸਵੀਂ ਬਾਰ੍ਹਵੀਂ ਨਹੀਂ, ਪੜ੍ਹਨ ਦਾ ਮਤਲਬ ਹੈ ਯੂਨੀਵਰਸਿਟੀ ਤੇ ਕਾਲਜ ਦੀ ਐਜੂਕੇਸ਼ਨ। ਵੇਖੋ, ਦਸਵੀਂ ਬਾਰ੍ਹਵੀਂ ਤੱਕ ਤਾਂ ਸੰਸਕਾਰਾਂ ਦੀ ਜਕੜ ਇੰਨੀ ਤਕੜੀ ਹੁੰਦੀ ਹੈਗੀ ਹੈ ਜਿਹੜੀ ਟੁੱਟਦੀ ਨਹੀਂ ਹੈਗੀ। ਉਹ ਜੋ ਪਰਿਵਾਰ 'ਚ ਬੰਦਾ ਸਮਾਜ ਤੋਂ ਸੰਸਕਾਰ ਲੈ ਕੇ ਆਉਂਦਾ ਹੈਗਾ ਜਾਤੀ ਪ੍ਰਥਾ ਬਾਰੇ ਜਾਂ ਸਮਾਜ ਦੀਆਂ ਹੋਰ ਰੀਤਾਂ ਰਿਵਾਜਾਂ ਬਾਰੇ, ਉਹ ਉਹ ਜਿਹੜੀ ਜਕੜ ਹੈ ਬਹੁਤ ਬੜੀ ਪੀਡੀ ਜਕੜ ਹੈਗੀ ਹੈ। ਜੇ ਉਹ ਜਕੜ ਟੁੱਟਦੀ ਹੈ ਨਾ ਤਾਂ ਸਾਡੀ ਮੈਡੀਕਲ ਕਾਲਜਾਂ ਜਾ ਕੇ, ਇੰਜੀਨੀਅਰਿੰਗ ਕਾਲਜਾਂ ਜਾ ਕੇ, ਯੂਨੀਵਰਸਿਟੀ ਲੈਵਲ ਤੇ ਐਜੂਕੇਸ਼ਨ ਦੇ ਵਿੱਚ ਜਾ ਕੇ ਉੱਥੇ ਇੰਟਰੈਕਸ਼ਨ ਵੀ ਵੱਧ ਹੁੰਦਾ, ਪੜ੍ਹਨ ਲਿਖਣ ਦਾ ਮੌਕਾ ਵੀ ਮਿਲਦਾ, ਇੰਟੈਲੈਕਚੁਅਲ ਨਾਲ ਵਾਹ ਵੀ ਪੈਂਦਾ ਹੈਗਾ, ਸਮਾਜ ਦਾ ਆਇਨਾ ਵੀ ਸਾਫ਼ ਹੁੰਦਾ ਉੱਥੇ, ਤੇ ਉੱਥੇ ਸਾਨੂੰ ਜਾ ਕੇ ਵੱਧ ਸਮਝ ਆਉਂਦੀ ਹੈਗੀ। ਮੱਟੂ ਸਾਹਿਬ ਕਿਉਂਕਿ ਖੁਦ ਯੂਨੀਵਰਸਿਟੀ ਬੈਠੇ ਨੇ, ਇਸ ਕਰਕੇ ਕਾਫੀ ਰੋਸ਼ਨ ਦਿਮਾਗ ਸ਼ਖਸੀਅਤ ਨੇ ਤੇ ਬਹੁਤ ਸਹੀ ਅਗਵਾਈ ਕਰਦੇ ਨੇ ਸਾਰੇ ਭਾਈਚਾਰੇ ਦੀ, ਸਮਾਜ ਦੀ। ਤੇ ਮੈਂ ਸਮਝਦਾ ਕਿ ਜੋ ਇੱਕ ਸਾਡਾ ਸੰਵਿਧਾਨ ਹੈਗਾ ਆ, ਜਿਹੜਾ ਆਪਾਂ ਉਹਨੂੰ ਰੈਜ਼ਰਵੇਸ਼ਨ ਦਾ ਇੱਕ ਜਿਹੜਾ ਹੱਕ ਹੈ, ਉਹਨੂੰ ਇੱਕ ਸਿਰਫ ਇੱਕ ਉਹਦਾ ਪੱਖ ਦੇਖਦੇ ਹਾਂ। ਸੰਵਿਧਾਨ ਸਾਨੂੰ ਆਰਥਿਕ ਸਮਾਜਿਕ ਇਨਸਾਫ ਦੀ ਗੱਲ ਕਰਦਾ ਹੈਗਾ, ਜਿਹੜਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਆਰਥਿਕ ਤੌਰ ਤੇ ਧੱਕਾ ਹੋ ਰਿਹਾ, ਸਮਾਜਿਕ ਤੌਰ ਤੇ ਧੱਕਾ ਹੋ ਰਿਹਾ, ਉਹਦੇ ਇਨਸਾਫ ਦੀ ਗੱਲ ਕਰਦਾ ਹੈਗਾ, social and political and economic justice ਦੀ ਗੱਲ ਕਰਦਾ ਹੈਗਾ, ਜਿਹੜਾ ਕਿ ਸਮਝਣਾ ਬਹੁਤ ਜ਼ਰੂਰੀ ਹੈਗਾ। ਇਕੱਲਾ ਰੈਜ਼ਰਵੇਸ਼ਨ ਦਾ ਉਹਦਾ ਇੱਕ ਹਿੱਸਾ ਹੈਗਾ ਜਿਹੜਾ ਇੱਕ ਸਾਨੂੰ ਮਿਲਦਾ ਹੈਗਾ ਸੰਵਿਧਾਨਿਕ ਤੌਰ ਤੇ, ਪਰ ਮੌਜੂਦਾ ਭਾਜਪਾ ਸੱਤਾ ਉਹਨੂੰ ਵੀ ਖਤਮ ਕਰਨਾ ਚਾਹੁੰਦੀ ਹੈ। ਬਹੁਤ ਵਾਰ ਆਰ ਐਸ ਐਸ ਦੇ ਬਿਆਨ ਆ ਚੁੱਕੇ ਕਿ ਜਿਹੜੀ ਰੈਜ਼ਰਵੇਸ਼ਨ ਹੈ ਉਹ ਰਿਵਿਊ ਹੋਣੀ ਚਾਹੀਦੀ। ਰਿਵਿਊ ਦਾ ਮਤਲਬ ਹੈ ਉਹ ਖਤਮ ਹੋਣੀ ਚਾਹੀਦੀ, ਕਿਉਂਕਿ ਆਰ ਐਸ ਐਸ ਦਾ ਸਵਰਨ ਜਾਤਾਂ ਵਿੱਚ ਹੀ ਦਬਦਬਾ ਹੈਗਾ, ਉਹਨਾਂ ਦਾ ਉਹਨਾਂ ਦੀ ਉਹ ਸੰਸਥਾ ਹੈਗੀ ਹੈ ਤੇ ਬ੍ਰਾਹਮਣਵਾਦ ਵਾਸਤੇ ਤੇ ਪੂੰਜੀਵਾਦ ਵਾਸਤੇ ਉਹ ਕੰਮ ਕਰਦੀ ਹੈ। ਕਿਵੇਂ ਮੋਦੀ ਦੇ ਰਾਜ ਵਿੱਚ ਜਿਹਦੇ ਪਿੱਛੇ ਆਰ ਐਸ ਐਸ ਹੈਗਾ, ਪੂੰਜੀਵਾਦ ਪਨਪਿਆ ਪਸਰਿਆ ਹੈਗਾ, ਕਿਵੇਂ ਅੰਬਾਨੀਆਂ ਅਡਾਨੀਆਂ ਕੋਲ ਸਾਰਾ ਦੇਸ਼ ਗਹਿਣੇ ਕਰ ਦਿੱਤਾ, ਵੇਚ ਦਿੱਤਾ ਹੈਗਾ, ਕੌਡੀਆਂ ਭਾਅ ਵੇਚ ਦਿੱਤਾ ਹੈਗਾ। ਸਾਰੀ ਸੰਪਦਾ ਜੋ ਦੇਸ਼ ਦੀ ਹੈਗੀ ਹੈ, ਤੇਲ, ਗੈਸ, ਜਿੰਨੇ ਨੈਚੁਰਲ ਰਿਸੋਰਸਸ ਹੈ, ਜੋ ਧਰਤੀ ਦੇ ਰਿਸੋਰਸਸ ਹੈਗੇ, ਇੰਟਰਨੈਟ ਹੋਇਆ, ਫਾਈਵ ਜੀ ਹੋਇਆ, ਫੋਰ ਜੀ ਹੋਇਆ, ਸਾਰੇ ਵੱਡੇ ਵੱਡੇ ਜਿਹੜੇ ਹੈਗੇ ਆ ਸਰਮਾਏਦਾਰ ਉਹਨਾਂ ਕੋਲ ਚਲੇ ਗਏ ਹੈਗੇ ਆ। ਸੋ ਇਸ ਕਰਕੇ ਜਿਹੜਾ ਆਰਥਿਕ ਇਨਸਾਫ ਹੈ ਉਹ ਵੀ ਲੈਣਾ ਹੈਗਾ, ਅਸੀਂ ਤਾਂ ਸਮਾਜਿਕ ਇਨਸਾਫ ਵੀ ਲੈਣਾ ਹੈਗਾ, ਤਾਂ ਕਿ ਜਿਹੜਾ ਜਾਤ ਪਾਤ ਦਾ ਕੋਹੜ ਹੈਗਾ ਉਹਦਾ ਮੁਕੰਮਲ ਤੌਰ ਤੇ ਇੱਕ ਬਾਬਾ ਭੀਮ ਰਾਓ ਅੰਬੇਦਕਰ ਸ਼ਬਦ ਯੂਜ਼ ਕੀਤਾ, ਕਲਾਸ ਜਿਹੜੀ ਹੈ ਨਾ ਕਾਸਟ ਨਹੀਂ, ਕਾਸਟ ਐਨੀਹਿਲੇਸ਼ਨ, ਕਾਸਟ ਦਾ ਕਾਸਟ ਦਾ ਆਪਾਂ ਐਨੀਹਿਲੇਸ਼ਨ ਕਰਨੀ ਹੈ ਜਾਂ ਮਤਲਬ ਬੀਜ ਨਾਸ਼ ਕਰਨਾ ਹੈਗਾ, ਤਾਂ ਕਿ ਜਿਹੜਾ ਸਮਾਜ ਆ ਸਾਵਾਂ ਹੋ ਸਕੇ, ਬਰਾਬਰੀ ਦਾ ਸਮਾਜ ਉਸਰ ਸਕੇ।
ਡਿਪਰੈਸ ਕਾ ਕਾਸਟ ਐਨੀਹਿਲੇਸ਼ਨ, ਬੀਜ ਬੀਜ ਨਾਸ਼ ਕਰ।
ਆਰਥਿਕ ਬਰਾਬਰੀ ਇੱਕ ਇੱਕ ਪੱਖ ਹੈਗਾ, ਕਿਉਂਕਿ ਆਰਥਿਕ ਬਰਾਬਰੀ ਜੇ ਮਿਲ ਵੀ ਜਾਵੇ, ਜੇ ਸੰਸਕਾਰਾਂ ਦੇ ਲੈਵਲ ਤੁਹਾਡੇ ਜਾਤੀਵਾਦ ਥੋੜ੍ਹੇ ਜਿਹਾ ਵੜਿਆ ਹੋਇਆ, ਬ੍ਰਾਹਮਣਵਾਦ ਵੜਿਆ ਹੋਇਆ, ਤਾਂ ਉਹ ਬੰਦੇ ਨੂੰ ਉਹ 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 ਜਿਹੜੀ ਅਸਲੀ ਆਜ਼ਾਦੀ ਉਹ ਨਹੀਂ ਮਿਲਦੀ ਹੈਗੀ ਹੈ। ਸੋ ਉਹ ਸਗੋਂ ਵੱਡਾ ਕੋਹੜ ਹੈ, ਕੋਹੜ ਹੈਗਾ, ਗਰੀਬੀ ਨਾਲੋਂ ਵੱਡਾ ਕੋਹੜ ਹੈਗਾ। ਜਿਹੜੀ ਜਿਹੜੀ ਅਸਮਾਨਤਾ ਹੈਗੀ ਹੈ, ਜਾਤੀ ਪ੍ਰਥਾ ਹੈਗੀ ਹੈ, ਉਸ ਕੋਹੜ ਨੂੰ ਜੇ ਵੱਢਣਾ ਹੈਗਾ ਤਾਂ ਆਪਾਂ ਨੂੰ ਬਾਬਾ ਜੀ ਦੇ, ਅੰਬੇਦਕਰ ਸਾਹਿਬ ਦੇ ਜਿਹੜੇ ਤਿੰਨ ਜਿਹੜੇ ਕਥਨ ਹੈਗੇ ਆ ਕਿ ਪੜ੍ਹਨਾ, ਬਹੁਤ ਗਿਆਨਵਾਨ ਹੋਣਾ, ਰੋਸ਼ਨ ਦਿਮਾਗ ਹੋਣਾ, ਜਿਵੇਂ ਮੱਟੂ ਸਾਹਿਬ ਹੋਏ ਨੇ ਜਾਂ ਅੱਗੇ ਭਾਈਚਾਰਾ ਉਸ ਪਾਸੇ ਤੋਰ ਰਹੇ ਨੇ। ਦੂਜਾ ਜੁੜਨਾ, ਇਕੱਠੇ ਹੋਣਾ, ਐ ਨਹੀਂ ਕਿ ਅਸੀਂ ਪਾਰਟੀਆਂ ਵੰਡੇ ਜਾਈਏ ਜਾਂ ਅਸੀਂ ਮਤਲਬ ਹੋਰ ਆਧਾਰ ਤੇ ਵੰਡੇ ਜਾਈਏ, ਤੇ ਸੰਘਰਸ਼ ਕਰਨਾ। ਤਿੰਨਾਂ ਤੋਂ ਬਗੈਰ ਬਾਬਾ ਜੀ ਦਾ ਸੁਪਨਾ ਨਹੀਂ ਪੂਰਾ ਹੁੰਦਾ, ਬਾਬਾ ਭੀਮ ਰਾਓ ਅੰਬੇਦਕਰ ਹੋਰਾਂ ਦਾ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ, ਤੁਸੀਂ ਐਡੀ ਵੱਡੀ ਗਿਣਤੀ 'ਚ ਆਏ ਹੋ, ਬਹੁਤ ਬਹੁਤ ਸ਼ੁਕਰੀਆ।
ਡਾਕਟਰ ਧਰਮਵੀਰ ਗਾਂਧੀ
ਜਿੰਦਾਬਾਦ, ਜਿੰਦਾਬਾਦ। ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਜਤਿੰਦਰ ਸਿੰਘ ਮੱਟੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਧਰਮਵੀਰ ਗਾਂਧੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦਲਿਤਾਂ ਦੀ ਗੱਲ ਕਰਨ ਵਾਲਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੱਟੂ ਮਸੀਹਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Thank you ਜੀ, thank you.
ਚਲੋ ਜੀ ਪ੍ਰਧਾਨ ਜੀ।